ਜਿਉਂਦੇ ਜੀ ਤਾਂ ਮਾਂ ਬੱਚਿਆਂ ਨੂੰ ਬੋਝ ਹੀ ਲੱਗਦੀ ਏ, ਟੀਕੇ ਅਤੇ ਦਵਾਈ ਜਦੋਂ ਰੋਜ਼ ਹੀ ਲੱਗਦੀ ਏ। ਸੌਣ ਨੀ ਦਿੰਦੀ ਬੇਬੇ, ਮੁੜ ਮੁੜ ਜਾਵੇ ਖੰਘੀ ਤੂੰ। ਕੱਲ੍ਹ ਤੋਂ ਆਪਣੀ ਡਾਹ ਲੈ ਨੀ ਢਾਰੇ ਵਿੱਚ ਮੰਜੀ ਤੂੰ। ਕੋਈ ਨਾ ਇਲਾਜ ਕਰਾਵੇ, ਕੋਈ ਨਾ ਇਲਾਜ ਕਰਾਵੇ, ਮਾਂ ਨੂੰ ਲੱਗੀ ਬਿਮਾਰੀ ਦਾ। ਮਾਂ ਮਰੀ ਤੋਂ ਪਤਾ ਹੈ ਲੱਗਦਾ ਦੁਨੀਆਦਾਰੀ ਦਾ। ਮਾਂ ਮਰੀ ਤੋਂ ਪਤਾ ਹੈ ਲੱਗਦਾ ਦੁਨੀਆਦਾਰੀ ਦਾ। ਹੋ ਮਰਜ਼ੀ ਨਾਲ ਕੰਮ ਕਰਨਾ, ਸਾਡੇ ਖਰਚੇ ਖੁੱਲ੍ਹੇ ਸੀ। ਜਿੰਨਾ ਚਿਰ ਮਾਂ ਜਿਉਂਦੀ, ਅਸੀਂ ਲੁੱਟਦੇ ਬੁੱਲ੍ਹੇ ਸੀ। ਕਿੱਥੋਂ ਆਉਣਾ, ਕਿੱਥੇ ਪੱਕਣੀ, ਫਿਕਰ ਨਾ ਫਾਕੇ ਸੀ। ਸਭ ਥਾਂ ਆਉਣਾ ਜਾਣਾ ਬੇਬੇ ਵੇਂਹਦੀ ਆਪੇ ਸੀ। ਰੱਖਦੀ ਪੂਰਾ ਖਿਆਲ ਸੀ, ਰੱਖਦੀ ਪੂਰਾ ਖਿਆਲ ਸੀ ਹਰ ਇੱਕ ਰਿਸ਼ਤੇਦਾਰੀ ਦਾ। ਮਾਂ ਮਰੀ ਤੋਂ ਪਤਾ ਹੈ ਲੱਗਦਾ ਦੁਨੀਆਦਾਰੀ ਦਾ। ਮਾਂ ਮਰੀ ਤੋਂ ਪਤਾ ਹੈ ਲੱਗਦਾ ਦੁਨੀਆਦਾਰੀ ਦਾ। ਸਾਰਾ ਟੱਬਰ ਖਾਂਦਾ, ਨਾ ਬੇਬੇ ਲਾਹੁੰਦੀ ਥੱਕਦੀ ਸੀ। ਸਭ ਜੀਆਂ ਦੀ ਰੋਟੀ ਇੱਕੋ ਚੁੱਲ੍ਹੇ ਪੱਕਦੀ ਸੀ। ਸਭ ਜੀਆਂ ਦੀ ਰੋਟੀ ਇੱਕੋ ਚੁੱਲ੍ਹੇ ਪੱਕਦੀ ਸੀ। ਮਾਂ ਦੇ ਜਿਉਂਦਿਆਂ ਹੁੰਦੀਆਂ ਸੀ ਜੋ ਇੱਕ ਸਲਾਹਾਂ ਜੇ, ਸਭ ਜੀਆਂ ਦੀਆਂ ਹੋਈਆਂ ਵੱਖੋ ਵੱਖਰੀ ਰਾਹਾਂ ਜੇ। ਅੱਜ ਲੋਕ ਤਮਾਸ਼ਾ ਦੇਖਣ ਸਾਡੀ ਕਿਸਮਤ ਹਾਰੀ ਦਾ। ਮਾਂ ਮਰੀ ਤੋਂ ਪਤਾ ਜੇ ਲੱਗਦਾ ਦੁਨੀਆਦਾਰੀ ਦਾ। ਮਾਂ ਮਰੀ ਤੋਂ ਪਤਾ ਹੈ ਲੱਗਦਾ ਦੁਨੀਆਦਾਰੀ ਦਾ।
ਸਾਕ ਸੰਬੰਧੀ ਜਿਹੜੇ ਨੇੜੇ ਹੋ ਹੋ ਬਹਿੰਦੇ ਸੀ, ਮਰ ਜਾਣੇ ਨੇ ਪੁੱਤਰਾ ਹਿੱਕ ਥਾਪੜ ਕੇ ਕਹਿੰਦੇ ਸੀ। ਮਾਂ ਨੇ ਅੱਖਾਂ ਮੀਚੀਆਂ ਤਾਂ ਸਭ ਵੱਟ ਗਏ ਪਾਸਾ ਵੇ। ਔਖੇ ਵੇਲੇ ਨਾ ਦਿੱਤਾ ਕਿਸੇ ਆਣ ਦਿਲਾਸਾ ਵੇ। ਕਿਸੇ ਨਾ ਭਾਰ ਵੰਡਾਇਆ, ਕਿਸੇ ਨਾ ਭਾਰ ਵੰਡਾਇਆ ਸਾਡੀ ਪੰਡ ਭਾਰੀ ਦਾ। ਮਾਂ ਮਰੀ ਤੋਂ ਪਤਾ ਜੇ ਲੱਗਦਾ ਦੁਨੀਆਂਦਾਰੀ ਦਾ। ਮਾਂ ਮਰੀ ਤੋਂ ਪਤਾ ਹੈ ਲੱਗਦਾ ਦੁਨੀਆਂਦਾਰੀ ਦਾ। ਮਾਵਾਂ ਵਾਲਿਓ, ਮਾਂ ਦੀ ਜੇ ਕਦਰ ਨਾ ਪਾਓਗੇ, ਸੰਸਰੇ ਵਾਲੇ ਲਾਡੀ ਵਾਂਗੂ ਫਿਰ ਪਛਤਾਓਗੇ। ਸੰਸਰੇ ਵਾਲੇ ਲਾਡੀ ਵਾਂਗੂ ਫਿਰ ਪਛਤਾਓਗੇ। ਸਾਮੀਂ ਪੈਂਦ ਬਹਿਣ ਲਈ, ਸਾਮੀਂ ਪੈਂਦੇ ਬਹਿਣ ਲਈ ਕੋਈ ਥਾਂ ਨਾ ਲੱਭਣੀ ਓਏ। ਇੱਕ ਵਾਰੀ ਜੇ ਤੁਰ ਗਈ, ਫੇਰ ਮਾਂ ਨਾ ਲੱਭਣੀ ਵੇ। ਕਰਿਓ ਲੋਕੋ ਗੌਰ, ਕਰਿਓ ਲੋਕੋ ਗੌਰ, ਰੰਧਾਵੇ ਵਾਲੀ ਗੱਲ ਉਚਾਰੀ ਦਾ। ਮਾਂ ਮਰੀ ਤੋਂ ਪਤਾ ਜੇ ਲੱਗਦਾ ਦੁਨੀਆਂਦਾਰੀ ਦਾ। ਮਾਂ ਮਰੀ ਤੋਂ ਪਤਾ ਜੇ ਲੱਗਦਾ ਦੁਨੀਆਂਦਾਰੀ ਦਾ।